ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਗੱਲ ਕਰਾਂਗੇ ਜੀ ਅੱਜ ਪੰਜਾਬ ਦੇ ਮੌਸਮ ਦੀ। ਮਿਤੀ ਹੋ ਚੁੱਕੀ ਹੈ ਜੀ 17 ਸਤੰਬਰ 2025, ਸ਼ਾਮ 6:15 ਵਜੇ ਦਾ ਸਮਾਂ ਹੈ ਜੀ। ਤੁਹਾਡੀ ਸਕਰੀਨ ਦੇ ਉੱਪਰ ਤਾਜ਼ਾ ਸੈਟਲਾਈਟ ਇਮੇਜ ਦਿਖਾਈ ਦੇ ਰਹੀ ਹੈ। ਪੰਜਾਬ ਦੇ ਉੱਪਰ ਫਿਲਹਾਲ ਕੋਈ ਤਗੜੀ ਬੱਦਲਵਾਈ ਨਹੀਂ ਹੈ। ਬਾਅਦ ਦੁਪਹਿਰ ਥੋੜ੍ਹੀ ਜਿਹੀ ਬੱਦਲਵਾਈ ਆਈ ਸੀ, ਖਾਸ ਤੌਰ ਤੇ ਪੰਜਾਬ ਦੇ ਅਗਰ ਦੇਖਿਆ ਜਾਵੇ ਤਾਂ ਰੂਪਨਗਰ ਤੋਂ ਥੋੜ੍ਹਾ ਜਿਹਾ ਚਮਕੌਰ ਸਾਹਿਬ, ਲੁਧਿਆਣਾ ਅਤੇ ਨੰਗਲ, ਅਨੰਦਪੁਰ ਸਾਹਿਬ, ਇਸ ਇਲਾਕੇ ਦੇ ਵਿੱਚ। ਬਾਕੀ ਇਲਾਕੇ ਪੰਜਾਬ ਦੇ ਵਿੱਚ ਕੋਈ ਤਗੜੀ ਕਾਰਵਾਈ ਦੇਖਣ ਨੂੰ ਸਾਨੂੰ ਨਹੀਂ ਮਿਲੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ ਤਾਂ YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ, ਫੇਸਬੁੱਕ 'ਤੇ ਦੇਖ ਰਹੇ ਹੋ ਜਾਂ ਇੰਸਟਾਗ੍ਰਾਮ 'ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅਗਰ ਅਸੀਂ ਹੁਣ ਗੱਲ ਕਰੀ ਜਾਵੇ ਤਾਂ ਹਾਲਾਤ ਫਿਲਹਾਲ ਅੰਡਰ ਕੰਟਰੋਲ ਨੇ। ਕੋਈ ਤਕੜੀ ਕਾਰਵਾਈ ਸਾਨੂੰ ਫਿਲਹਾਲ ਬਣਦੀ ਹੋਈ ਅੱਜ ਰਾਤ ਵੀ ਦਿਖਾਈ ਨਹੀਂ ਦੇ ਰਹੀ, ਪਰ ਇੱਕ ਸਿਸਟਮ ਜਿਹੜਾ ਹੈ ਉਹ ਹਿਮਾਚਲ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜੋ ਕਿ ਦੇਖ ਸਕਦੇ ਹੋ ਕਿ ਇਸ ਪਾਸੇ ਬਣਿਆ ਹੋਇਆ। ਥੋੜ੍ਹਾ ਜਿਹਾ ਇਹ ਪਠਾਨਕੋਟ ਅਤੇ ਗੁਰਦਾਸਪੁਰ ਦੇ ਨੇੜੇ ਤੇੜੇ ਹੈ, ਥੋੜ੍ਹਾ ਜਿਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਇਹ ਇਲਾਕੇ ਹੋ ਸਕਦੇ ਨੇ ਜਿਨ੍ਹਾਂ ਵਿੱਚ ਇਹ ਅੱਧ ਰਾਤ ਤੋਂ ਬਾਅਦ ਕਿਤੇ ਨਾ ਕਿਤੇ ਐਂਟਰੀ ਕਰ ਸਕਦਾ ਹੈ ਅਤੇ ਥੋੜ੍ਹੀ ਬਹੁਤੀ ਕਿਣਮਣ ਕਣੀ ਦਾ ਅਹਿਸਾਸ ਹੋ ਸਕਦਾ ਹੈ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਜਿਹੀ ਠੰਡੀ ਹਵਾ ਚੱਲ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਪਿਛਲੇ 2-3 ਘੰਟੇ ਵਿੱਚ ਰੁਕ ਰੁਕ ਕੇ ਵਰਖਾ ਹੋ ਰਹੀ ਹੈ ਅਤੇ ਬਹੁਤ ਸਾਰੇ ਇਲਾਕਿਆਂ ਵਿੱਚ ਤਕੜਾ ਮੀਂਹ ਵੀ ਦੇਖਣ ਨੂੰ ਮਿਲਿਆ। ਇਸ ਇਲਾਕੇ ਵਿੱਚ ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਰਹੇਗਾ। ਪਰ ਅਗਰ ਆਪਾਂ ਗੱਲ ਕਰੀਏ ਮਾਝੇ ਤੋਂ ਜਾਂ ਮਾਲਵੇ ਦੀ, ਇਹ ਵਾਲੀ ਬੈਲਟ ਦੀ, ਜਿਹਦੇ ਵਿੱਚ ਕੋਈ ਤਕੜੀ ਕਾਰਵਾਈ ਨਹੀਂ ਹੋਈ। ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਥੱਲੇ ਵਾਲੇ ਆ ਜਾਈਏ ਤਾਂ ਪਠਾਨਕੋਟ ਤੋਂ ਥੱਲੇ ਥੱਲੇ ਜਿੰਨੀ ਵੀ ਬੈਲਟ ਹੈ ਜੀ ਆਪਣੀ, ਲੁਧਿਆਣੇ ਤੱਕ ਜਿੰਨੇ ਵੀ ਇਲਾਕਾ ਮਾਲਵਾ ਬੈਲਟ ਦੇ ਦਿਖਾਈ ਦੇਣਗੇ ਤੁਹਾਨੂੰ। ਬਠਿੰਡਾ, ਮਾਨਸਾ, ਸੰਗਰੂਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਇਹਨਾਂ ਵਿੱਚ ਮੌਸਮ ਗਰਮ ਰਹੇਗਾ। ਤਾਪਮਾਨ 25 ਡਿਗਰੀ ਦੇ ਉੱਪਰ ਹੀ ਰਹਿੰਦੇ ਹੋਏ ਅੱਜ ਦਿਖਾਈ ਦੇਣਗੇ। ਅਤੇ ਬਾਕੀ ਇਸ ਤੋਂ ਇਲਾਵਾ ਕੋਈ ਤਕੜੇ ਸਿਸਟਮ ਦੀ ਅਗਰ ਕੋਈ ਐਂਟਰੀ ਹੁੰਦੀ ਹੈ ਤਾਂ ਉਹ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੱਕ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।